ਲੁਧਿਆਣਾ ਬਹਾਦਰ ਕੇ ਰੋਡ ਤੇ ਉਸ ਵੇਲੇ ਭਗਦੜ ਮਚ ਗਈ ਜਦੋਂ ਅਚਾਨਕ ਇੱਥੋਂ ਲਪਟਾਂ ਨਿਕਲਣ ਲੱਗੀਆਂ ਤੇ ਧੂੰਆਂ ਧਾਰ ਹੋ ਗਿਆ। ਇੱਕ ਖਲ ਫੈਕਟਰੀ ਦੇ ਵਿੱਚ ਅਚਾਨਕ ਅੱਗ ਲੱਗ ਗਈ। ਅੱਗ ਬੁਝਾਉਣ ਵਾਸਤੇ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ ਤਾਂ ਮੌਕੇ ਦੇ ਉੱਤੇ ਅੱਗ ਬੁਝਾਉਣ ਵਾਸਤੇ ਟੀਮਾਂ ਪਹੁੰਚੀਆਂ, ਜਿਨ੍ਹਾਂ ਵੱਲੋਂ ਅੱਗ ਦੇ ਉੱਪਰ ਕਾਬੂ ਪਾਇਆ ਗਿਆ। ਕਿਹਾ ਜਾ ਰਿਹਾ ਕਿ ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਹੈ, ਪਰ ਅੱਗ ਵਿੱਚ ਕਾਫੀ ਸਮਾਨ ਸੜ ਕੇ ਸੁਆਹ ਹੋ ਗਿਆ।
ਅੱਗੇ ਸਿੱਧਾ ਅੱਗ ਬੁਝਾਉਣ ਲੱਗ ਪਏ ਹੈਗੇ ਆ। ਇਹ ਕਾਲ ਗਈ ਸੀ ਵੀ ਖਲ ਵਾਲੀ ਫੈਕਟਰੀ 'ਚ ਅੱਗ ਲੱਗੀ ਹੈ। ਤੁਰੰਤ ਅਸੀਂ ਜਿਹੜੀਆਂ ਹੈਗੀਆਂ ਸੱਤ ਅੱਠ ਗੱਡੀਆਂ ਸਾਡੀਆਂ ਇੱਥੇ ਕੰਮ ਕਰਦੀਆਂ ਹੈਗੀਆਂ। ਅੱਗ ਲਗਭਗ ਸਾਡੇ ਕੰਟਰੋਲ 'ਚ ਹੈਗੀ ਆ ਹੁਣ।
ਕਿੰਨੀਆਂ ਟੋਟਲ ਗੱਡੀ, ਕੋਈ ਜਾਨੀ ਨੁਕਸਾਨ ਤਾਂ ਨਹੀਂ ਕੋਈ ਹੋਇਆ?
ਨਹੀਂ, ਜਾਨੀ ਨੁਕਸਾਨ ਹਾਲੇ ਤੱਕ ਤਾਂ ਕੋਈ ਨਹੀਂ ਦਿਸਿਆਗਾ, ਪਰ ਅੱਗੇ ਸਰਚ ਕਰਦੇ ਆ ਸਾਰਾ ਏਰੀਆ ਇਹਨਾਂ ਦਾ, ਫਿਰ ਦੇਖਿਆ ਜਾਊਗਾ।
ਸਰ, ਹੁਣ ਅੱਗ ਤੇ ਕਾਬੂ ਪਾ ਲਿੱਤਾ ਗਿਆ ਜੀ?
ਅੱਗ ਤੇ ਕਾਬੂ ਪੈ ਰਿਹਾ, ਪੰਜਾਹ ਪਰਸੈਂਟ ਅੱਗ ਤੇ ਕਾਬੂ ਪਾ ਲਿਆ ਹੈਗਾ।
ਕਿਸ ਚੀਜ਼ ਦੀ ਜਿਹੜੀ ਫੈਕਟਰੀ ਜਿਹੜੀ ਹੈਗੀ?
ਇਹ ਖਲ ਫੈਕਟਰੀ ਹੈ ਜੀ।
ਅੱਛਾ ਜੀ, ਕਿੰਨੀਆਂ ਗੱਡੀਆਂ ਲੱਗ ਚੁੱਕੀਆਂ ਹੁਣ ਤੱਕ?
ਗੱਡੀਆਂ ਦਸ ਬਾਰਾਂ ਲੱਗੀਆਂ ਹੈਗੀਆਂ, ਬਾਕੀ ਰੈਗੂਲਰ ਹੀ ਕੰਮ ਚੱਲੀ ਜਾ ਰਿਹਾ।
ਕੋਈ ਕਾਰਨ ਪਤਾ ਲੱਗਾ ਜੀ, ਕਿਸ ਕਾਰਨ ਨਾਲ ਅੱਗ ਲੱਗੀ?
ਨਹੀਂ ਜੀ, ਕਾਰਨ ਦਾ ਹਜੇ ਸਾ- ਸਾਡੇ ਉਹਨਾਂ ਨੂੰ ਅੱਗ ਲੱਗੀ ਹੋਈ ਸੀਗੀ, ਸਾਡੇ ਉਹਨਾਂ ਨੂੰ ਅੱਗ ਲੱਗੀ ਹੋਈ ਸੀਗੀ। ਕਾਰਨ ਦਾ ਬਾਅਦ ਚ ਪਤਾ ਲੱਗੂਗਾ, ਇਨਵੈਸਟੀਗੇਸ਼ਨ ਦਾ ਪਾਰਟ ਹੈਗਾ।
ਠੀਕ ਹੈ। ਰੋਡ ਹੈ, ਕਿੱਥੇ ਅੱਗ ਲੱਗੀ ਹੈਗੀ?
ਇਹ ਬਹਾਦਰ ਕੇ ਰੋਡ ਹੈ ਜੀ। ਤਕਰੀਬਨ ਇੱਕ ਘੰਟਾ ਹੋਇਆ ਅੱਗ ਲੱਗੀ ਨੂੰ ਇੱਥੇ। ਗੱਡੀਆਂ ਵੀ ਟਾਈਮ ਸਿਰ ਫਾਇਰ ਬ੍ਰਿਗੇਡ ਦੀਆਂ ਪਹੁੰਚ ਗਈਆਂ ਸੀਗੀਆਂ। ਔਰ ਇਹ ਖਲ ਫੈਕਟਰੀ ਹੈ ਜੀ। ਸਰਕਟ ਸ਼ੋਰਟ ਹੋ ਗਿਆ, ਜੋ ਕਿ ਇਹਨਾਂ ਨੇ ਦੱਸਣਾ ਮੁੰਡੇ ਜਿਹੜੇ ਮੁਲਾਜ਼ਮ ਇੱਥੇ, ਤੇ ਉਹਦੇ ਨਾਲ ਅੱਗ ਲੱਗ ਗਈ ਜੀ।
ਕਿੰਨਾ ਕੁ ਸਮਾਨ ਦਾ ਜਿਹੜਾ ਨੁਕਸਾਨ ਲੱਗ?
ਕਾਫੀ ਸਮਾਨ ਅੰਦਰ ਸੀ ਇਹਨਾਂ ਦਾ।
ਸਾਰੀ ਫੈਕਟਰੀ?
ਹਾਂ, ਸਾਰੀ ਫੈਕਟਰੀ ਖਲ ਫੈਕਟਰੀ ਹੈ ਜੀ।
ਹੁਣ ਫਾਇਰ ਬ੍ਰਿਗੇਡ ਮੌਕੇ ਤੇ ਆ ਗਈ?
ਬਿਲਕੁਲ ਆ ਗਈ ਜੀ, ਬਿਲਕੁਲ।
ਕੀ ਕਾਰਨ ਪਤਾ ਲੱਗਾ ਕੁਛ, ਕੀ ਕਾਰਨ?
ਕਾਰਨ ਤਾਂ ਸਰਕਟ ਸ਼ੋਰਟ ਦੱਸਦਾ ਜੀ, ਸਰਕਟ ਸ਼ੋਰਟ ਹੋ ਗਿਆ ਕੋਈ।
ਕੋਈ ਜਾਨੀ ਨੁਕਸਾਨ ਤਾਂ ਨਹੀਂ?
ਨਹੀਂ ਨਹੀਂ, ਉਹ ਬਚਾ ਜੀ, ਉਹ ਤੋਂ ਬਚਾਓ, ਬਚਾਓ।
ਖੈਰ, ਇਸ ਮਾਮਲੇ ਦੇ ਵਿੱਚ ਗਨੀਮਤ ਰਹੀ ਕਿ ਕਿਸੇ ਦਾ ਜਾਨੀ ਨੁਕਸਾਨ ਹੋਣ ਤੋਂ ਬਚਾ ਰਹਿ ਗਿਆ, ਪਰ ਮਾਲੀ ਨੁਕਸਾਨ ਕਾਫੀ ਹੋ ਗਿਆ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।